ਭਗਵੰਤ ਮਾਨ ਤਾਂ ਪਹਿਲਿਆਂ ਨੂੰ ਚੰਗਾ ਕਹਾ ਰਿਹਾ, ਜਿਨ੍ਹਾਂ ਨੂੰ ਲੋਕਾਂ ਨੇ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਕੇ ਸੁੱਟਿਆ ਸੀ, ਵੀ ਯਾਰ ਇਹਦੇ ਨਾਲੋਂ ਤਾਂ ਉਹ ਚੰਗੇ ਆ। ਅਰਦਾਸ ਕਹਿੰਦੇ ਆ, ਸੱਚੇ ਪਾਤਸ਼ਾਹ ਸਾਨੂੰ ਨਾਮਦਾਨ, ਵਸਾਹਦਾਨ ਤੇ ਭਰੋਸਾ ਦਾਨ ਦੀ ਦਾਤ ਬਖਸ਼। ਦੋ ਵਾਰ ਕਹਿੰਦੇ, ਵਸਾਹ ਦਾਨ ਤੇ ਭਰੋਸਾ ਦਾਨ। ਇਹ ਧਾਮੀ ਨੇ ਵੀ ਇਹਦੀ ਉਲੰਘਣਾ ਕੀਤੀ ਹੈ ਤੇ ਇਹਨੇ ਵੀ ਉਲੰਘਣਾ ਕੀਤੀ ਹੈ ਤੁਹਾਡੇ ਸਾਹਮਣੇ। ਤੇ ਭਗਵੰਤ ਮਾਨ ਨੇ ਇਹ ਸਾਬਤ ਕਰਤਾ ਵੀ ਉਹ ਨਾਗਪੁਰੀ ਸੁੰਡੀ ਆ, ਜਿਹਨੇ ਮਖੌਟਾ ਪਾਇਆ ਕਿਸਾਨਾਂ ਦੇ ਮਿੱਤਰ ਕੀੜੇ ਦਾ ਤੇ ਕਿਸਾਨ ਅੰਦੋਲਨ ਦੀ ਛਾਤੀ 'ਚ ਡੰਗ ਮਾਰਿਆ ਪਦਮ ਸੱਪ ਬਣ ਕੇ।
ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਹੁਣ ਕਿਸਾਨਾਂ ਨਾਲ ਪੂਰਾ ਇੱਕ ਤਰ੍ਹਾਂ ਨਾਲ ਪੰਗਾ ਲੈ ਲਿਆ, ਕੀ ਆਉਣ ਵਾਲੇ ਜਿਹੜੇ ਇਲੈਕਸ਼ਨ ਨੇ ਆਮ ਆਦਮੀ ਪਾਰਟੀ ਨੂੰ ਕੋਈ ਵੱਡਾ ਨੁਕਸਾਨ, ਕੋਈ ਵੱਡੀ ਸੱਟ ਵੱਜੂਗੀ?
ਮੈਂ ਕਹਿੰਦਾ ਜੀ ਇਹਨਾਂ ਦੇ ਤੱਪੜ ਰੁਲ ਜਾਣਗੇ।
ਮਿੱਤਰ ਪਿਆਰਿਓ, ਇਸ ਵਕਤ ਆਪਣੇ ਨਾਲ ਮਾਲਵਿੰਦਰ ਮਾਲੀ ਜੀ ਨੇ। ਆਪਾਂ ਗੱਲ ਕਰਾਂਗੇ ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਪਹਿਲਾਂ ਤਾਂ ਕਿਸਾਨਾਂ ਨੂੰ ਮੀਟਿੰਗ ਲਈ ਸੱਦਿਆ, ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਫਿਰ ਸ਼ੰਭੂ ਤੇ ਖਨੌਰੀ ਮੋਰਚਾ ਹੂੰਝ ਦਿੱਤਾ ਤੇ ਅੱਜ ਫੇਰ ਭਗਵੰਤ ਮਾਨ ਸਰਕਾਰ ਕਿਸਾਨਾਂ ਨੂੰ ਮੀਟਿੰਗ ਦਾ ਸੱਦਾ ਦੇ ਰਹੀ ਹੈ। ਆਪਾਂ ਗੱਲ ਕਰਦੇ ਹਾਂ ਤਮਾਮ ਸਵਾਲਾਂ ਤੇ। ਮਾਲੀ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ।
ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਮੀਟਿੰਗ ਤੇ ਆਏ ਕਿਸਾਨਾਂ ਦੀ ਗ੍ਰਿਫਤਾਰੀ ਕੀਤੀ ਹੈ, ਸਭ ਤੋਂ ਪਹਿਲਾਂ ਤੁਸੀਂ ਇਹਦੇ ਬਾਰੇ ਕੀ ਸਮਝਦੇ ਹੋ?
ਦੇਖੋ ਜੀ, ਦੁਨੀਆ ਦੇ ਵਿੱਚ ਬਗਾਵਤਾਂ ਹੁੰਦੀਆਂ ਨੇ, ਹਥਿਆਰਬੰਦ ਘੋਲ ਲੜੇ ਜਾਂਦੇ ਨੇ, ਅੰਦੋਲਨ ਹੁੰਦੇ ਨੇ, ਗੱਲਬਾਤਾਂ ਹੁੰਦੀਆਂ ਨੇ, ਸਮਝੌਤੇ ਹੁੰਦੇ ਨੇ। ਪਰ ਮੈਂ ਅੱਜ ਤੱਕ ਇਤਿਹਾਸ 'ਚ ਕਦੇ ਨਹੀਂ ਪੜ੍ਹਿਆ ਵੀ ਤੁਸੀਂ ਅੰਦੋਲਨਕਾਰੀਆਂ ਨੂੰ ਮੀਟਿੰਗ ਲਈ ਬੁਲਾ ਕੇ ਗ੍ਰਿਫਤਾਰ ਕਰੋ। ਨਾਗਾ ਵਾਲਿਆਂ ਨਾਲ ਗੱਲਾਂ ਹੁੰਦੀਆਂ, ਸਿੱਖ ਖਾੜਕੂ ਲਹਿਰ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਹਨਾਂ ਨੂੰ ਲਿਆਉਂਦੇ ਰਹੇ ਆ ਸਰਕਾਰ ਆਪਣੀ ਜ਼ਿੰਮੇਵਾਰੀ ਤੇ ਵਾਪਸ ਭੇਜਦੀ ਰਹੀ ਆ।
ਜੀ।
ਇਹਨੂੰ ਕਹਿੰਦੇ ਸੇਫ ਪੈਸੇਜ ਦਿੰਦੇ ਰਹੇ ਆ ਦੁਨੀਆ ਭਰ ਦੇ ਵਿੱਚ। ਪਰ ਇਹ ਪਹਿਲੀ ਵਾਰ ਐਡਾ ਵੱਡਾ ਧੋਖਾ, ਧੋਖਾ ਵੀ ਆਪਦੇ ਕਿਸਾਨਾਂ ਨਾਲ। ਉਹਨਾਂ ਕਿਸਾਨਾਂ ਬਾਰੇ ਤੁਸੀਂ ਇਹ ਦੇਖੋ ਇੱਕ ਰਾਜਪਾਲ ਸੀ ਸਤਪਾਲ ਮਲਿਕ।
ਜੀ। ਜੀ ਜੀ ਜੀ।
ਉਹ ਮੋਦੀ ਨੂੰ ਕਹਿੰਦਾ ਸੀ, ਤੂੰ ਇਤਿਹਾਸ ਪੜ੍ਹਿਆ, ਸਿੱਖ ਹਿਸਟਰੀ ਪੜ੍ਹੀ ਆ, ਇਹ ਜਿਹੜੇ ਬੰਦੇ ਆਏ ਬੈਠੇ ਨੇ ਇਹ ਕਦੇ ਤਾਜਾਂ ਤਖਤਾਂ ਦੇ ਮਾਲਕ ਰਹੇ ਨੇ, ਇਹਨਾਂ ਨੂੰ ਰਸਾ ਕੇ ਨਾ ਤੋਰੀਂ, ਇਹਨਾਂ ਨੂੰ ਕੁੱਟ ਕੇ ਨਾ ਮੋੜੀਂ, ਇਹਨਾਂ ਦਾ ਇਤਿਹਾਸ ਬਹੁਤ ਵੱਡਾ ਹੈ, ਬਖਸ਼ਦੇ ਨਹੀਂ ਹੁੰਦੇ, ਸਦੀਆਂ ਵੈਰ ਨਹੀਂ ਭੁੱਲਦੇ।
ਜੀ। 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 ਜੀ।
ਤੇ ਜਿਹੜਾ ਪੰਜਾਬ ਵਾਲਾ ਉਹਨੇ ਕਿਹਾ ਜਿਹਾ ਇਤਿਹਾਸ ਸਿਰਜਿਆ ਆਪਦੇ ਵੱਲੋਂ ਉਹਦੇ ਉਲਟ ਵੀ ਮੈਂ ਤੁਹਾਨੂੰ ਕਰਕੇ ਦਿਖਾਉਣਾ ਇਹਨਾਂ ਨੂੰ ਸਿੱਧੇ।
ਜੀ। ਜੀ।
ਤੇ ਭਗਵੰਤ ਮਾਨ ਨੇ ਇਹ ਸਾਬਤ ਕਰਤਾ ਵੀ ਉਹ ਨਾਗਪੁਰੀ ਸੁੰਡੀ ਆ, ਜਿਹਨੇ ਮਖੌਟਾ ਪਾਇਆ ਕਿਸਾਨਾਂ ਦੇ ਮਿੱਤਰ ਕੀੜੇ ਦਾ ਤੇ ਕਿਸਾਨ ਅੰਦੋਲਨ ਦੀ ਛਾਤੀ 'ਚ ਡੰਗ ਮਾਰਿਆ ਪਦਮ ਸੱਪ ਬਣ ਕੇ। ਇਹਦੇ ਨਤੀਜੇ ਬਹੁਤ ਖਤਰਨਾਕ ਨਿਕਲਣਗੇ ਡਾਕਟਰ ਸਾਹਿਬ, ਤੁਸੀਂ ਦੇਖ ਲਿਓ ਹੁਣ ਕੁੱਟ ਕੇ ਹੁਣ ਕਹਿੰਦਾ, ਪਹਿਲਾਂ ਤਾਂ ਕਹਿੰਦਾ ਮੇਰੇ ਨਾਲ ਮੰਗੇ ਨਹੀਂ ਸੰਬੰਧਿਤ ਸੀ।
ਜੀ। ਕੌਣ ਕਹਿੰਦਾ?
ਭਗਵੰਤ ਮਾਨ। ਜਦੋਂ ਮੀਟਿੰਗ 'ਚ ਉੱਠ ਕੇ ਚਲੇ ਗਏ ਵੀ ਕਰ ਲਓ ਜੋ ਕਰਨਾ, ਲਾ ਲਓ ਜ਼ੋਰ ਤੁਸੀਂ। ਅੰਦੋਲਨ ਤੇ ਮੀਟਿੰਗਾਂ ਇਕੱਠੀਆਂ ਨਹੀਂ ਚੱਲਦੀਆਂ ਹੁੰਦੀਆਂ, ਐਂ ਚੱਲੀਆਂ ਹਮੇਸ਼ਾ ਹੀ ਐਂ ਚੱਲਦੀਆਂ ਹੁੰਦੀਆਂ, ਦਿੱਲੀ ਵੀ ਐਂ ਚੱਲੀਆਂ।
ਬਿਲਕੁਲ।
ਉਦੋਂ ਪਤਾ ਲੱਗ ਗਿਆ ਸੀ ਵੀ ਗੱਲ ਕਿੱਧਰ ਨੂੰ ਜਾ ਰਹੀ ਹੈ। ਸੋ ਇਸ ਕਰਕੇ ਬਹੁਤ ਦੁਖਤ ਹੋਇਆ, ਬਹੁਤ ਮਾੜਾ ਹੋਇਆ, ਨੁਕਸਾਨ ਕਿਸਾਨ ਅੰਦੋਲਨ ਦਾ ਵੀ ਬਹੁਤ ਵੱਡਾ ਹੋ ਗਿਆ ਤੇ ਮਿੱਟੀ ਭਗਵੰਤ ਮਾਨ ਦੀ ਵੀ ਪੱਟੀ ਗਈ।
ਐ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਇਹ ਸਾਰਾ ਕੁਝ ਕਰਕੇ ਤੇ ਪੰਜਾਬ 'ਚ ਸਿਆਸੀ ਖੁਦਕੁਸ਼ੀ, ਆਤਮ ਹੱਤਿਆ ਕਰ ਰਹੀ ਹੈ?
ਬਿਲਕੁਲ। ਦੇਖੋ, ਆਮ ਆਦਮੀ ਪਾਰਟੀ ਵਾਲਾ ਇੱਕ ਵੱਖਰਾ ਚੈਪਟਰ ਆ। ਅੰਦੋਲਨ ਚੋਂ ਨਿਕਲੀ ਸੀ ਨਾ ਜੀ, ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ ਚੋਂ ਨਿਕਲੀ ਸੀ।
ਬਿਲਕੁਲ।
ਕਹਿੰਦੀ ਕੀ ਸੀ? ਤਿੰਨ ਹਥਿਆਰ ਨੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ। ਸ਼ਕਤੀਸ਼ਾਲੀ ਲੋਕਪਾਲ ਨੰਬਰ 1, ਪਾਰਟੀ ਦੇ ਅੰਦਰੂਨੀ ਲੋਕਪਾਲ ਨੰਬਰ 2, ਫੰਡਾਂ ਦਾ ਹਿਸਾਬ ਕਿਤਾਬ, ਪੈਸੇ ਪੈਸੇ ਦਾ ਹਿਸਾਬ ਕਿਤਾਬ, ਪਾਰਦਰਸ਼ਤਾ, ਕਿਉਂਕਿ ਕੰਪਨੀਆਂ ਫੰਡ ਦਿੰਦੀਆਂ ਨੇ, ਮੁੜ ਕੇ ਨੀਤੀ ਆਪਦੇ ਪੱਖ ਦੀਆਂ ਮਿਲਾਉਂਦੀਆਂ ਨੇ। ਤੀਜਾ ਸੀ ਲੋਕਾਂ ਦੀ ਫੈਸਲੇ ਲੈਣ 'ਚ ਭਾਗੀਦਾਰੀ। ਕਿਤੇ ਗੱਲ ਸੁਣੀ ਹੈ ਤਿੰਨਾਂ ਦੀ ਹੁਣ ਤੱਕ? ਜਿਹੜਾ ਮੂਲ ਸੀ ਉਹਨਾਂ ਦਾ ਤਿੰਨੇ ਗੱਲਾਂ ਦੀ। ਚਲੋ ਦਿੱਲੀ 'ਚ ਤਾਂ ਕਹਿ ਸਕਦੇ ਆ ਸਾਡੇ ਕੋਲ ਤਾਕਤ ਨਹੀਂ ਸੀ, ਪੰਜਾਬ 'ਚ 3 ਸਾਲ ਹੋ ਗਏ, ਕਦੇ ਲੋਕਪਾਲ ਦੀ ਗੱਲ, ਫੰਡਾਂ ਦੇ ਹਿਸਾਬ ਕਿਤਾਬ ਦੀ ਗੱਲ। ਜਦੋਂ ਇਹ ਕੋਈ ਵੱਡਾ ਘਪਲਾ ਕਰਦੇ ਨੇ, ਕੱਟੜ ਇਮਾਨਦਾਰ। ਹੁਣ ਭਗਵੰਤ ਮਾਨ ਕਹਿੰਦਾ 3 ਸਾਲ ਹੋ ਗਏ ਇੱਕ ਪੈਸਾ ਨਹੀਂ ਖਾਦਾ। ਮੇਰਾ ਇੱਕ ਵਿਸ਼ਵਾਸ ਬਣ ਗਿਆ ਵੀ ਜਦੋਂ ਇਹ ਵੱਡੀ ਮਾਰ ਮਾਰਦੇ ਨੇ, ਉਦੋਂ ਫਿਰ ਇੱਕ ਵੱਡਾ ਸ਼ਬਦ ਉਚਾਰਦੇ ਨੇ। ਇਹ ਕਿਵੇਂ ਹੋ ਸਕਦਾ ਵੀ ਹੇਠਾਂ ਤਾਂ ਭ੍ਰਿਸ਼ਟਾਚਾਰ ਦਾ ਦਰਿਆ ਵਗ ਰਿਹਾ ਤੇ ਭਗਵੰਤ ਮਾਨ ਤੱਕ ਪਹੁੰਚ ਨਾ ਰਿਹਾ ਹੋਵੇ? ਗੱਲਾਂ ਤਾਂ ਕੀ ਚੱਲਦੀਆਂ, ਫੈਸਲੇ ਕੌਣ ਹੁੰਦੇ ਨੇ? ਦਿੱਲੀ ਵਾਲਿਆਂ ਨੇ ਇਹਨਾਂ ਦੇ ਮੁੱਢ, ਮੈਂ ਤਾਂ ਸ਼ੁਰੂ ਤੋਂ ਹੀ ਕਹਿੰਦਾ ਸੀ ਧਾੜਵੀ ਗੈਂਗ ਆ, ਛਲੇਡਾ ਸਿਆਸਤ ਆ। ਇਹਨਾਂ ਦੇ ਮੋਢਿਆਂ ਤੇ ਜਿਵੇਂ ਧਰਮਰਾਜ ਨਾ ਚਿੱਤਰਗੁਪਤ ਬਿਠਾ ਦਿੰਦਾ ਕਹਿੰਦੇ ਮੋਢੇ ਤੇ, ਬੰਦਾ ਸੋਚਦਾ ਕੀ ਆ, ਕਰਦਾ ਕੀ ਆ, ਉਹ ਨਾਲ ਦੀ ਨਾਲ ਖਬਰ ਦਿੰਦੇ ਰਹਿੰਦੇ ਨੇ। ਤੇ ਸਾਰੇ ਚਿੱਤਰਗੁਪਤ ਦਿੱਲੀ ਵਾਲੇ ਇਹਨਾਂ ਦੇ ਉੱਤੇ ਮੋਢਿਆਂ ਤੇ ਬੈਠੇ ਨੇ। ਜਿਹਨੇ ਸਵਾਤੀ ਮਾਲੀਵਾਲ ਕੁੱਟੀ ਰਾਜ ਸਭਾ ਦੀ ਸੀਟ ਖਾਲੀ ਕਰਾਉਣ ਲਈ, ਉਹ ਅੱਜ ਇੱਥੇ ਜ਼ੈਡ ਸਿਕਿਉਰਿਟੀ ਲਈ ਬੈਠਾ, ਭਗਵੰਤ ਮਾਨ ਦਾ ਸਲਾਹਕਾਰ ਆ। ਜਿਹੜੇ ਪਹਿਲੇ ਸਲਾਹਕਾਰ ਸੀ ਜੀ, ਧੂਰੀ ਵਾਲਾ ਜੀ, ਉਹ ਪਟਿਆਲੇ ਵਾਲਾ, ਉਹ ਪੱਤਰਕਾਰ ਪੰਨੂ, ਸਾਰੇ ਤੋਰੀ ਜਾਂਦੇ ਨੇ ਨਾ, ਬਾਹਰੋਂ ਅਫਸਰ ਲਾਈ ਜਾਂਦੇ ਨੇ ਨਾ। 53,000 ਨੌਕਰੀਆਂ ਦੇਤੀਆਂ ਕਹਿੰਦੀਆਂ, 250 ਭਰਤੀ ਲਾਈਨਮੈਨ ਕੀਤਾ ਜਲੰਧਰ 'ਚ, 180 ਹਰਿਆਣੇ ਦੇ ਨੇ, 50 ਰਾਜਸਥਾਨ ਦੇ ਨੇ। ਜਿਹੜਾ ਕਹਿੰਦਾ ਸੀ ਬਾਹਰਲਿਆਂ ਨੂੰ ਦੇ ਰਹੇ ਨੇ ਭਰਤੀਆਂ, ਹੁਣ ਕਹਿੰਦੇ ਅਸੀਂ ਕਿਵੇਂ ਰੋਕੀਏ ਜੀ, ਕਿਹੜਾ ਕਾਨੂੰਨ ਆ ਜੀ, ਅਸੀਂ ਕਿਵੇਂ ਰੋਕ ਸਕਦੇ, ਦੂਜੇ ਸੂਬਿਆਂ ਨੇ ਕਿਵੇਂ ਰੋਕਤੀਆਂ ਜੀ? ਸੋ ਇਸ ਕਰਕੇ ਬਹੁਤ ਵੱਡਾ ਛਲਾਵਾ ਪੰਜਾਬੀਆਂ ਨਾਲ ਖੇਡਿਆ। ਡਾਕਟਰ ਗਰਗ ਸਾਹਿਬ ਦੀ ਮੈਂ ਗੱਲ ਸੁਣ ਰਿਹਾ ਸੀ, ਕਹਿੰਦੇ ਅਸਲ 'ਚ ਭੁਲੇਖਾ ਪੈ ਗਿਆ ਵੱਡਾ। ਬਦਲਾ, ਬੱਬਾ ਦੱਦਾ ਲੱਲੇ ਨੂੰ ਕੰਨਾ ਹੁੰਦਾ, ਉਹ ਹੁੰਦਾ ਬਦਲਾ, ਇੱਕ ਨਾਲ ਆੜਾ ਹੁੰਦਾ। ਇਹਨੇ ਆੜਾ ਨਹੀਂ ਕਿਹਾ ਅਸਲ 'ਚ, ਇਹਨੇ ਕਿਹਾ ਬਦਲਾ ਲਊ, ਬਦਲਾ ਲੈ ਰਿਹਾ।
ਠੀਕ ਹੈ।
ਸੋ ਇਸ ਕਰਕੇ ਪੰਜਾਬ ਦੀ ਸਰਕਾਰ, ਪੰਜਾਬ ਨੂੰ ਇੱਕ ਬਸਤੀ ਵਾਂਗੂ ਵਰਤਿਆ ਜਾ ਰਿਹਾ।
ਕੁਝ ਲੋਕ
ਸੱਤ ਰਾਜ ਸਭਾ ਸੀਟਾਂ ਲੁੱਟੀਆਂ, ਹੁਣ ਲੁਧਿਆਣੇ ਵਾਲੀ ਲੁੱਟਣ ਨੂੰ ਤਿਆਰ ਆ। ਆ ਕੇ ਹਾਲੇ ਚੋਣ ਦਾ ਐਲਾਨ ਨਹੀਂ ਹੋਇਆ, ਚੋਣ ਮੁਹਿੰਮ ਸ਼ੁਰੂ ਕਰ ਲਈ, ਤਾਂ ਕਿ ਸੱਤਾਂ ਦੀਆਂ ਕੋਠੀਆਂ ਦੱਬੀ ਬੈਠੇ ਨੇ ਦਿੱਲੀ ਵਾਲੇ। ਜਿਹੜਾ ਉਹ ਆਪਣਾ ਸਿਸੋਦੀਆ, ਉਹਦੇ ਹਲਫਨਾਮੇ ਚ ਆ ਗਿਆ ਵੀ 85 ਲੱਖ ਰੁਪਈਆ ਲੁਧਿਆਣੇ ਵਾਲੇ ਤੋਂ ਲਿਆ ਘਰ ਵਾਲੀ ਤੋਂ ਉਧਾਰ, 60 ਲੱਖ 56 ਲੱਖ ਲਿਆ ਲਵਲੀ ਵਾਲੀ ਤੋਂ ਉਧਾਰ, ਮੇਰੇ ਮੁੰਡੇ ਨੇ ਬਾਹਰ ਵਿਦੇਸ਼ ਚ ਪੜ੍ਹਾਈ ਕਰਨੀ ਸੀ ਬਿਨਾਂ ਵਿਆਜ। ਇਹ ਤਾਂ ਰਿਕਾਰਡ ਚ ਆ ਗਿਆ ਨਾ, ਬਿਨਾਂ ਰਿਕਾਰਡ ਚੋਂ ਕੀ ਹੋਊ? ਭੱਜੀ ਆ ਮਾੜਾ ਜਿਹਾ ਬੋਲਿਆ ਸੀ ਭੱਜੀ ਵੀ ਯਾਰ ਬੁਲਡੋਜ਼ਰ ਚਲਾਉਣਾ ਤਾਂ ਗਲਤ ਆ, ਛੱਤਾਂ ਢਾਉਣੀਆਂ ਗਲਤ ਆ। 4 ਘੰਟੇ ਬਾਅਦ ਟਵੀਟ ਕਰਨਾ ਪੈ ਗਿਆ ਵੀ ਮੈਂ ਹਮਾਇਤੀ ਹਾਂ ਜੀ ਇਹਦਾ। ਇਹਨਾਂ ਦਾ ਕੋਈ ਦੀਨ ਅਮਾਨ ਧਰਮ ਕੋਈ ਵਿਸ਼ਵਾਸ ਯੋਗ ਤਾਂ ਹੈ ਜੀ, ਮੈਨੂੰ ਇਹ ਦੱਸੋ।
ਪਰ ਜਿਸ ਤਰ੍ਹਾਂ ਕਿਸਾਨਾਂ ਨੂੰ ਮੀਟਿੰਗ ਲਈ ਸੱਦ ਕੇ ਤੇ ਗ੍ਰਿਫਤਾਰ ਕੀਤਾ ਹੈ, ਕੁਝ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਵੀ ਐਦਾਂ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਹੋਰਾਂ ਨਾਲ ਪਹਾੜੀ ਰਾਜਿਆਂ ਨੇ ਕੀਤਾ ਸੀ। ਤੁਹਾਨੂੰ ਲੱਗਦਾ ਐਦਾਂ?
ਵਿਸ਼ਵਾਸਘਾਤ ਕੀਤਾ ਸੀ ਨਾ ਜੀ ਉੱਥੋਂ ਇੱਕ ਹਾਲਾਂਕਿ ਸਿੱਖਾਂ ਦੀ ਲੜਾਈ ਹਕੂਮਤਾਂ ਨਾਲ ਰਹੀ ਆ, ਮੁਗਲਾਂ ਨਾਲ ਰਹੀ ਆ, ਮੁਸਲਮਾਨਾਂ ਨਾਲ ਨਹੀਂ ਰਹੀ। ਫਿਰ ਪੀਰ ਬੱਧੂ ਸ਼ਾਹ, ਸਾਈਂ ਮੀਆਂ ਮੀਰ, ਮਲੇਰਕੋਟਲਾ ਨਵਾਬ, ਉਹਨੂੰ ਕਿੱਥੇ ਰੱਖਾਂਗੇ? ਹਿੰਦੂ ਪਹਾੜੀ ਰਾਜਿਆਂ ਨਾਲ ਰਹੀ ਆ, ਹਿੰਦੂਆਂ ਨਾਲ ਨਹੀਂ ਰਹੀ। ਇਸੇ ਕਰਕੇ ਉਦੋਂ ਕਹਾਵਤ ਚੱਲੀ ਸੀ ਵੀ ਹੱਥ ਪਾ ਕੇ ਨਾ ਤੁਸੀਂ ਉਹ ਤੇ ਜਿੰਨੇ ਤਿਲ ਲੱਗ ਜਾਣ, ਜੇ ਮੁਸਲਮਾਨ ਉਨੀਆਂ ਸੌਹਾਂ ਖਾਂਦਾ ਉਹ ਤੇ ਯਕੀਨ ਨਾ ਕਰੋ। ਉਹ ਇੱਕ ਭਾਈਚਾਰੇ ਖਿਲਾਫ ਸੀ, ਇਸ ਤਰ੍ਹਾਂ ਨਹੀਂ ਹੁੰਦੀ ਉਹ ਗੱਲ। ਹਿੰਦੂਆਂ ਨੇ ਵੀ ਉਹੀ ਦਗਾ ਕੀਤਾ ਸੀ ਨਾ, ਮਦਦ ਦਾ ਭਰੋਸਾ ਦੇਣ ਦੀ ਥਾਂ ਮੁਗਲ ਫੌਜਾਂ ਨਾਲ ਰਲ ਕੇ ਪਿੱਛਾ ਕਰਨ ਲੱਗ ਗਏ ਪਹਾੜੀ ਰਾਜੇ, ਹਾਂਜੀ।
ਪਹਾੜੀ ਰਾਜੇ,
ਸੋ ਇਸ ਕਰਕੇ ਬਹੁਤ ਵੱਡਾ ਵਿਸ਼ਵਾਸਘਾਤ ਆ, ਕੱਲਾ ਕਿਸਾਨਾਂ ਨਾਲ ਨਹੀਂ, ਪੰਜਾਬ ਨਾਲ ਆ। ਪੰਜਾਬ ਵਸਦਾ ਗੁਰਾਂ ਤੇ ਨਾਂ ਤੇ, ਉਹ ਗੁਰਾਂ ਦੀ ਫਿਲਾਸਫੀ ਨਾਲ। ਅਸੀਂ ਅਰਦਾਸ 'ਚ ਕੀ ਕਹਿੰਦੇ ਆ ਜੀ? ਅਰਦਾਸ 'ਚ ਕਹਿੰਦੇ ਆ, ਸੱਚੇ ਪਾਤਸ਼ਾਹ ਸਾਨੂੰ ਨਾਮਦਾਨ, ਵਸਾਹਦਾਨ ਤੇ ਭਰੋਸਾ ਦਾਨ ਦੀ ਦਾਤ ਬਖਸ਼। ਦੋ ਵਾਰ ਕਹਿੰਦੇ ਆ, ਵਸਾਹ ਦਾਨ ਤੇ ਭਰੋਸਾ ਦਾਨ ਇਹ ਧਾਮੀ ਨੇ ਵੀ ਇਹਦੀ ਉਲੰਘਣਾ ਕੀਤੀ ਆ ਤੇ ਇਹਨੇ ਵੀ ਉਲੰਘਣਾ ਕੀਤੀ ਆ ਤੁਹਾਡੇ ਸਾਹਮਣੇ।
ਜੀ। ਅੱਛਾ, ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਹੁਣ ਕਿਸਾਨਾਂ ਨਾਲ ਪੂਰਾ ਇੱਕ ਤਰ੍ਹਾਂ ਨਾਲ ਪੰਗਾ ਲੈ ਲਿਆ, ਕੀ ਆਉਣ ਵਾਲੇ ਜਿਹੜੇ ਇਲੈਕਸ਼ਨ ਨੇ ਆਮ ਆਦਮੀ ਪਾਰਟੀ ਨੂੰ ਕੋਈ ਵੱਡਾ ਨੁਕਸਾਨ, ਕੋਈ ਵੱਡੀ ਸੱਟ ਵੱਜੂਗੀ?
ਮੈਂ ਕਹਿੰਦਾ ਜੀ ਇਹਨਾਂ ਦੇ ਤੱਪੜ ਰੁਲ ਜਾਣਗੇ। ਇੱਕ ਤਾਂ ਇਲੈਕਸ਼ਨ ਦੀ ਗੱਲ ਕਰਦੇ ਹੋ ਨਾ, ਹੁਣ ਇਹ ਪਿੰਡਾਂ 'ਚ ਜਾ ਕੇ ਦੇਖਣ ਨਾ, ਇਹਨਾਂ ਨੇ ਤੰਬੂ ਪੱਟੇ ਨੇ ਨਾ ਕਿਸਾਨਾਂ ਦੇ, ਇਹਨਾਂ ਦੇ ਤੰਬੂ ਪੱਟੇ ਜਾਣਗੇ। ਇਲੈਕਸ਼ਨਾਂ 'ਚ ਕੀ ਹੋਇਆ ਜੀ? ਤੁਸੀਂ ਆ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨੇ, ਜਿਹੜੇ ਕਹਿੰਦੇ ਆਪਰੇਸ਼ਨ ਲੋਟਸ ਚੱਲਦਾ, ਆਪਰੇਸ਼ਨ ਝਾੜੂ ਚਲਾਇਆ, ਘੱਟ ਗਿਣਤੀ 'ਚ ਸਾਰੇ ਜਿੱਤ ਕੇ ਪ੍ਰਧਾਨ ਬਣਾ ਲਏ। ਇੱਕ ਰਾਜਾ ਸੀ, ਉਹ ਨਾ ਬੜਾ ਜ਼ੁਲਮ ਕਰਦਾ ਸੀ ਲੋਕਾਂ ਤੇ।
ਅੱਛਾ।
ਉਦੋਂ ਰਿਵਾਜ ਹੋਣਾ ਵੀ ਜਦੋਂ ਮੁਰਦਾ ਦੱਬਦੇ ਆ, ਉਹਦੇ ਮੂੰਹ 'ਚ ਚਾਂਦੀ ਦਾ ਰੁਪਈਆ ਪਾਉਂਦੇ ਸੀ। ਜਦੋਂ ਉਹਦਾ ਅੰਤਮ ਵੇਲਾ ਆਇਆ ਨਾ, ਉਹਦਾ ਬੇਟਾ ਕਹਿੰਦਾ, ਪਿਤਾ ਜੀ ਮੇਰੇ ਲਈ ਕੋਈ ਹੁਕਮ? ਕਹਿੰਦੇ ਯਾਰ ਤੂੰ ਮੈਨੂੰ ਨਾ ਲੋਕਾਂ ਤੋਂ ਚੰਗਾ ਕਹਾ ਦੀਂ। ਉਹਨੇ ਕੀ ਕੀਤਾ, ਚਾਂਦੀ ਦਾ ਰੁਪਈਆ ਵੀ ਕੱਢਣਾ, ਮੁਰਦੇ ਦੀ ਲਾਸ਼ ਕੱਢ ਕੇ ਘਰ ਦੇ ਮੂਹਰੇ ਖੜ੍ਹੀ ਕਰ ਦੇਣੀ।
ਭਗਵੰਤ ਮਾਨ ਤਾਂ ਪਹਿਲਿਆਂ ਨੂੰ ਚੰਗਾ ਕਹਾ ਰਿਹਾ, ਜਿਨ੍ਹਾਂ ਨੂੰ ਲੋਕਾਂ ਨੇ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਕੇ ਸੁੱਟਿਆ ਸੀ, ਵੀ ਯਾਰ ਇਹਦੇ ਨਾਲੋਂ ਤਾਂ ਉਹ ਚੰਗੇ ਸੀ, ਇਹ ਤਾਂ ਇਹਦਾ ਅਮਲ ਹੋ ਰਿਹਾ। ਤੇ ਦੂਜੀ ਗੱਲ ਮੈਂ ਇੱਕ ਹੋਰ ਦੱਸਦਾ, ਦੇਖੋ ਹਰ ਇੱਕ ਬੰਦੇ ਦਾ ਇੱਕ ਨਜ਼ਰੀਆ ਹੁੰਦਾ, ਇੱਕ ਆਸ਼ ਹੁੰਦੀ ਆ। ਤੁਸੀਂ ਚੈਨਲ ਚਲਾਉਂਦੇ ਹੋ, ਤੁਸੀਂ ਲਗਾਤਾਰ ਸੋਚੋਗੇ ਇਹਨੂੰ ਕਿਵੇਂ ਵਧੀਆ ਬਣਾਇਆ ਜਾ ਸਕਦਾ, ਕਿਵੇਂ ਹੋਰ ਬੈਟਰ ਬਣਾਇਆ ਜਾ ਸਕਦਾ। ਮੈਂ ਬੋਲਦਾ, ਮੈਂ ਸੁਣਦਾ ਵੀ ਯਾਰ ਹੋਰ ਗੱਲ ਵਧੀਆ ਕਿਵੇਂ ਕੀਤੀ ਜਾ ਸਕਦੀ ਆ। ਜਿਹੜਾ ਰਾਜ ਚ ਆਉਂਦਾ ਇਹ ਸੋਚਦਾ ਵੀ ਯਾਰ ਅੱਗੇ ਨੂੰ ਮੈਂ ਇਦੋਂ ਵਧੀਆ ਰਾਜ ਕਿਵੇਂ ਚਲਾ ਸਕਦਾ, ਕਿਵੇਂ ਆ ਸਕਦਾ। ਇਹਨਾਂ ਦਾ ਇਹ ਨਜ਼ਰੀਆ ਹੀ ਨਹੀਂ, ਡੈਡ ਐਂਡ। ਸਾਬਕਾ ਮੁੱਖ ਮੰਤਰੀ ਦਾ ਨਾਮ ਵੱਜੂ ਬਸ, ਸਾਬਕਾ ਐਮਐਲਏ ਦਾ ਨਾਮ ਵੱਜੂ। ਕੰਵਰ ਵਿਜੇ ਪ੍ਰਤਾਪ ਕਹਿੰਦਾ, ਉਹਦੀ ਵੀਡੀਓ ਆ, ਕਹਿੰਦਾ 92 ਚੋਂ ਜੇ ਅੱਜ ਇੱਕ ਵੀ ਜਿੱਤ ਜੇ, ਤੁਹਾਡੀ ਜੁੱਤੀ ਮੇਰਾ ਸਿਰ। ਅੱਜ ਦੀ ਹਾਲਤ ਕਹਿੰਦਾ ਇਹ ਆ।
ਪਰ ਜਿਸ ਤਰ੍ਹਾਂ ਇੱਕ ਪਾਸੇ ਕਿਸਾਨਾਂ ਨੂੰ ਐਡੀ ਬੁਰੀ ਤਰੀਕੇ ਨਾਲ ਹੂੰਝਿਆ ਜਾ ਰਿਹਾ, ਜੇਲ੍ਹਾਂ 'ਚ ਪੰਜਾਬ ਸਰਕਾਰ ਡੱਕ ਰਹੀ ਹੈ, ਦੂਜੇ ਪਾਸੇ ਪੰਜਾਬ ਸਰਕਾਰ ਦੇ ਮੰਤਰੀ ਕਹਿ ਰਹੇ ਨੇ, ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਕਹਿੰਦਾ ਅਸੀਂ ਕਿਸਾਨਾਂ ਦੇ ਨਾਲ ਆ, ਇਹ ਦਿੱਲੀ ਜਾ ਕੇ ਮੋਰਚਾ ਲਾਉਣ, ਸਾਰੀਆਂ ਮੰਗਾਂ ਨਾਲ ਵੀ ਸਹਿਮਤ ਆ। ਜਿਹੜੇ ਲਾਲਜੀਤ ਭੁੱਲਰ ਆ ਮੰਤਰੀ, ਉਹ ਕਹਿੰਦੇ ਮੈਂ ਤਾਂ ਸਾਰੇ ਅਹੁਦੇ ਛੱਡ ਕੇ ਕਿਸਾਨਾਂ ਦੇ ਨਾਲ ਦਿੱਲੀ ਧਰਨੇ ਤੇ ਬੈਠੂੰਗਾ, ਦਿੱਲੀ ਜਾ ਕੇ ਧਰਨਾ ਲਾਓ। ਇਹ ਜਿਹੜਾ ਪੈਂਤੜੇਬਾਜ਼ੀ, ਇਹਦੇ ਤੇ ਕੀ ਕਹੋਗੇ?
ਵਿਹਾਰ ਚਤੁਰਾਈਆਂ, ਜਿਹੜਾ ਅਕਾਲ ਤਖਤ ਸਾਹਿਬ ਤੋਂ ਸੰਦੇਸ਼ ਉਚਰਿਆ ਵਰਤਾਂਤ ਆ, ਉਹਨੂੰ ਮਤਲਬ ਭੁਲਾਉਣ ਲਈ, ਭਟਕਾਉਣ ਲਈ ਚੀਮਾ, ਹਰਚਰਨ ਬੈਂਸ, ਮਹੇਸ਼ ਇੰਦਰ ਗਰੇਵਾਲ ਕੀ ਕਰ ਰਹੇ ਨੇ? ਇਹ ਵੀ ਉਹੀ ਕਰ ਰਹੇ ਨੇ। ਕਿਸਾਨਾਂ ਨੂੰ ਕੁੱਟ ਕੇ, ਲੰਮੇ ਪਾ ਕੇ ਅੱਜ ਉਹਨੂੰ ਸੱਦਾ ਦਿੱਤਾ ਮੀਟਿੰਗ ਦਾ। ਮੈਂ ਕਹਿੰਦਾ ਕਿਸਾਨ ਜਥੇਬੰਦੀਆਂ ਨੂੰ ਮੂੰਹ ਤੇ ਥੁੱਕਣਾ ਚਾਹੀਦਾ ਇਸ ਸੱਦੇ ਦੇ। ਤੂੰ ਕਹਿੰਦਾ ਮੇਰੇ ਨਾਲ ਮੀਟਿੰਗ ਦਾ ਕੀ ਕੰਮ, ਮੰਗਾਂ ਦਿੱਲੀ ਨਾਲ ਨੇ, ਹੁਣ ਉਹਨਾਂ ਨੂੰ ਮੀਟਿੰਗ ਲਈ ਕਿਉਂ ਸੱਦਦਾ? ਉਗਰਾਹਾਂ ਸਾਹਿਬ ਕਹਿੰਦੇ ਫਿਰ ਇਹਨੇ ਸਾਡੇ ਨਾਲ ਮੀਟਿੰਗ ਕਿਉਂ ਕੀਤੀ? ਉਹਦੇ ਹੀ ਕਹਿੰਦਾ ਤੁਹਾਡੀਆਂ ਮੰਗਾਂ ਨੇ ਦਿੱਲੀ ਨਾਲ। ਇਹ ਕਿਸਾਨ ਯੂਨੀਅਨ 'ਚ ਵੀ ਗੜਬੜ ਆ। ਜਸਵੰਤ ਕੰਵਲ ਨੇ ਇੱਕ ਵਾਰ ਬੜੀ ਵੱਡੀ ਸਪੀਚ ਦਿੱਤੀ ਸੀ, ਕਹਿੰਦਾ ਆਪਦੇ ਨਾਮ ਨਾਲੋਂ ਭਾਰਤੀ ਲਾ ਦਿਓ, ਪੰਜਾਬ ਦੇ ਬਣੋ। ਮੰਗ ਕਰੋ ਵੀ ਵਾਹਗਾ ਬਾਰਡਰ ਖੁੱਲੇ, ਜਿਹਦੇ ਨਾਲ ਪੰਜਾਬ 'ਚ, ਜਿਹਨੂੰ ਸਿੱਧੂ ਕਹਿੰਦਾ ਉਹ ਸਾਡੀ ਕਿਸਮਤ ਨੂੰ ਤਾਲੇ ਲਾਤੇ ਬੰਬੇ ਲਾਬੀ ਨੇ ਤੇ ਗੁਜਰਾਤ ਲਾਬੀ ਨੇ, ਵਾਹਗਾ ਬਾਰਡਰ ਬੰਦ ਕਰਾਤਾ। ਬਹੁਤ ਕੌਮਾਂਤਰੀ ਹਵਾਈ ਅੱਡੇ ਬਣ ਗਏ ਜੀ ਪੰਜਾਬ 'ਚ, ਉਡਾਨ ਇੱਕ ਨਹੀਂ ਉੱਡਦੀ ਇੱਥੋਂ। ਅੱਧਾ ਪੰਜਾਬ 'ਚ ਉੜਿਆ ਫਿਰਦਾ ਜਹਾਜ਼ਾਂ 'ਚ, ਦੁੱਗਣੇ ਕਿਰਾਇਆਂ 'ਚ। ਕਿਉਂ ਨਹੀਂ ਮੰਗ ਕਰਦੇ ਵੀ ਇਹ ਹੋਵੇ? ਸਾਡਾ ਪਾਣੀ ਅਸੀਂ ਕਹਿੰਦੇ ਲੁੱਟਿਆ ਗਿਆ, ਬਿਲਕੁਲ ਲੁੱਟਿਆ ਗਿਆ। ਜਿੰਨਾ ਸਾਡੇ ਕੋਲੇ ਪਾਣੀ ਬਚਿਆ, ਤੁਸੀਂ ਕਿਹੋ ਜਿਹੇ ਰਾਹ ਪਾਤਾ ਕਿਸਾਨਾਂ ਨੂੰ, ਬਿਜਲੀ ਫ੍ਰੀ ਜੀ, ਮੋਟਰਾਂ ਫ੍ਰੀ ਜੀ। ਨਹਿਰਾਂ ਦਾ ਪਾਣੀ ਅਸੀਂ ਸਿਰਫ 28% ਵਰਤ ਰਹੇ ਸੀ ਜਿੱਦੇ ਕ੍ਰਿਸ਼ਨ ਕੁਮਾਰ ਸਕੱਤਰ ਬਣਿਆ। ਠੀਕ ਹੈ, ਇੱਕ ਯੂਨੀਅਨ ਨੇ, ਰਾਜੇਵਾਲ ਸਾਹਿਬ ਨੇ ਵੀ ਕਿਹਾ, ਕਿਰਤੀ ਕਿਸਾਨ ਯੂਨੀਅਨ ਨੇ ਧਰਨੇ ਦਿੱਤੇ, ਬਾਰਡਰ ਤੇ ਧਰਨੇ ਦਿੱਤੇ, ਕਿਹਾ ਸਾਡੇ ਖੇਤਾਂ ਨੂੰ ਨਹਿਰਾਂ ਦਾ ਪਾਣੀ ਲੱਗਣਾ ਚਾਹੀਦਾ, ਵਾਹਗਾ ਬਾਰਡਰ ਖੋਲੋ।
ਮਤਲਬ ਕਿਸਾਨ ਯੂਨੀਅਨ ਨੂੰ ਵੀ ਪੰਜਾਬ ਦੀਆਂ ਮੰਗਾਂ ਤੇ ਫੋਕਸ ਕਰਨਾ ਚਾਹੀਦਾ, ਜਿਵੇਂ ਹੁਣ ਕਰ ਰਹੇ ਨੇ।
ਪਰ ਜਦੋਂ ਹੁਣ ਕਿਸਾਨਾਂ ਦੀ ਫੜੋ ਫੜੀ ਕੀਤੀ ਆ, ਤਾਂ ਪੰਜਾਬ ਸਰਕਾਰ ਇੱਕ ਪਰਸੈਪਸ਼ਨ ਕ੍ਰੀਏਟ ਕਰ ਰਹੀ ਆ। ਉਹ ਕਹਿੰਦੇ ਵੇਖੋ ਜੀ, ਇਹਦੇ ਨਾਲ ਵਪਾਰ ਨੂੰ ਨੁਕਸਾਨ ਹੋ ਰਿਹਾ ਸੀ, ਵਪਾਰੀਆਂ ਨੂੰ ਨੁਕਸਾਨ ਹੋ ਰਿਹਾ ਸੀ, ਵਪਾਰੀ ਬੜੇ ਦੁਖੀ ਸੀ। ਇੱਕਦਮ ਵਪਾਰ ਤੇ ਵਪਾਰੀਆਂ ਦੀ ਗੱਲ ਪੰਜਾਬ ਸਰਕਾਰ ਦੇ ਸਾਰੇ ਮੰਤਰੀ, ਐਮਐਲਏ ਕਰ ਰਹੇ ਨੇ, ਇਹ ਕੀ ਚੱਕਰ ਹੈ?
ਅਸਲ 'ਚ ਨਾ ਜੀ, ਸਾਨੂੰ ਸਮਝਣ ਦੀ ਲੋੜ ਹੈ ਵੀ ਭਾਜਪਾ ਦੀ ਨੀਤੀ ਕੀ ਹੈ। ਹਰਿਆਣੇ 'ਚ ਕੋਈ ਸੋਚਦਾ ਸੀ ਭਾਜਪਾ ਦੀ ਸਰਕਾਰ ਬਣ ਜੂ? ਕਿਸਾਨ ਵਰਸਸ ਨਾਨ ਕਿਸਾਨ ਉਹ ਕਰਤਾ ਉਹਨਾਂ ਨੇ। ਇਹ ਜਿਹੜਾ ਮੋਰਚਾ ਪੰਜਾਬ ਵਾਲੇ ਨੇ ਲਾਇਆ ਸੀ, ਇਹ ਉਹਨਾਂ ਲਈ ਮਤਲਬ ਘਿਓ ਬਣ ਗਿਆ, ਜਿੱਤ ਗਏ। ਪੰਜਾਬ 'ਚ ਚੋਣ ਹੋਈ, ਰਵਨੀਤ ਬਿੱਟੂ ਕਹਿੰਦਾ ਇਹ ਤਾਲਿਬਾਨ ਨੇ, ਇਹਨਾਂ ਦੀਆਂ ਜਾਇਦਾਦਾਂ ਦੀ ਜਾਂਚ ਕੀਤੀ ਜਾਊਗੀ। ਜਦੋਂ ਕਿਸਾਨ ਵਰਸਸ ਅਦਰਜ਼ ਬਣਾਇਆ ਜਾ ਰਿਹਾ, ਪਹਿਲੀ ਗੱਲ ਇਹਦੇ ਖਾਤਰ ਕਿਸਾਨ ਜਥੇਬੰਦੀਆਂ ਨੂੰ ਬਹੁਤ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਹੈ। ਤੁਹਾਡਾ ਦਿੱਲੀ ਵਾਲਾ ਅੰਦੋਲਨ ਲੋਕ ਅੰਦੋਲਨ ਕਿਉਂ ਬਣ ਗਿਆ? ਸਾਰੇ ਨਾਲ ਜੁੜ ਗਏ, ਕਿਉਂਕਿ ਤੁਸੀਂ ਦੱਸਤਾ ਵੀ ਇਹ ਤੁਹਾਡੇ ਇਹਦਾ ਸੇਕ ਆ ਜਿਹੜਾ ਤਿੰਨ ਬਿੱਲਾਂ ਦਾ ਰਸੋਈ ਤੱਕ ਪਹੁੰਚੂ, ਜਿਹੜੀ ਖੁਦਰਾ ਮਾਰਕੀਟ ਆ, ਰਿਟੇਲ ਮਾਰਕੀਟ ਆ, ਉਹ ਖਤਮ ਹੋਊਗੀ, ਇੱਥੇ ਆਹ ਕੁਝ ਬਣੂਗਾ। ਕਿਸਾਨਾਂ ਨੂੰ ਆਪਣੀਆਂ ਮੰਗਾਂ ਦੀ ਵਾਜਬੀਅਤ ਤੇ ਘੋਲ ਰੂਪ ਇਹੋ ਜਿਹਾ ਅਪਣਾਉਣਾ ਚਾਹੀਦਾ ਜਿਹੜਾ ਭਾਜਪਾ ਦੀ ਇਸ ਚਾਲ ਨੂੰ ਠੁੱਸ ਕਰੇ, ਪਹਿਲੀ ਗੱਲ। ਦੂਜੀ ਗੱਲ, ਹੁਣ ਤੱਕ ਇਹੀ ਸੀ ਨਾ ਮੋਦੀ ਦਾ ਸੀ ਕਾਂਗਰਸ ਮੁਕਤ ਭਾਰਤ, ਅੰਦੋਲਨ ਮੁਕਤ ਸੜਕ, ਸਵਾਲ ਮੁਕਤ ਮੀਡੀਆ, ਵਿਰੋਧੀ ਧਿਰ ਮੁਕਤ ਸੰਸਦ। ਤੇ ਭਗਵੰਤ ਮਾਨ ਵੀ ਉਸੇ ਰਾਹ ਤੇ ਚੱਲ ਪਿਆ, ਕਹਿੰਦਾ ਕਿਸੇ ਦਾ ਸਵਾਲ ਦਾ ਜਵਾਬ ਨਾ ਦਿਓ, ਮੈਂ ਨਹੀਂ ਦਿੰਦਾ ਇਹਨਾਂ ਦਾ ਜਵਾਬ। ਸੋ ਇੱਥੇ ਇਹ ਹੁਣ ਭਾਜਪਾ ਦੀ ਜਿਹੜੀ ਉਹ ਨੀਤੀ ਆ ਕਿਸਾਨ ਵਰਸਸ ਅਦਰ, ਉਹਨੂੰ ਲਾਗੂ ਕਰਨ ਲੱਗਿਆ ਹੋਇਆ, ਤੇ ਇਹ ਦਿਖਾ ਰਿਹਾ ਵੀ ਮੈਂ ਕਰਤੇ ਨਾ ਕਿਸਾਨ ਸੂਤ ਕੁੱਟ ਕੇ।
ਪਰ ਜਿਸ ਤਰ੍ਹਾਂ ਦਾ ਹਮਲਾ ਕਿਸਾਨੀ ਤੇ ਹੋਇਆ, ਕੀ ਇੰਜ ਨਹੀਂ ਲੱਗਦਾ ਵੀ ਜਿਵੇਂ ਸੰਯੁਕਤ ਕਿਸਾਨ ਮੋਰਚੇ 'ਚ ਫੁੱਟਾਂ ਪਈਆਂ, ਆਪਸ 'ਚ ਤਿੰਨ ਚਾਰ ਧੜਿਆਂ ਦੇ ਵਿੱਚ ਸੰਯੁਕਤ ਮੋਰਚਾ ਪਾਟ ਗਿਆ, ਕੀ ਉਹਦਾ ਵੀ ਨੁਕਸਾਨ ਨਹੀਂ ਹੋ ਰਿਹਾ ਕਿਸਾਨਾਂ ਨੂੰ?
ਬਹੁਤ ਵੱਡਾ ਜੀ। ਤੁਸੀਂ ਦੇਖੋ, ਉਸ ਏਕਤਾ ਤੋਂ ਬਾਅਦ ਉਸ ਏਕਤਾ ਨੂੰ ਹੋਰ ਮਜ਼ਬੂਤ ਕਰਨਾ ਚਾਹੀਦਾ ਸੀ। ਅੰਦੋਲਨ ਮੁਲਤਵੀ ਕੀਤਾ ਸੀ, ਵਾਪਸ ਨਹੀਂ ਲਿਆ ਸੀ। ਮੁਲਤਵੀ ਨੂੰ ਮੁੜ ਕੇ ਚਲਾਉਣ ਲਈ ਸਿਰ ਜੋੜ ਕੇ ਬੈਠਣਾ ਚਾਹੀਦਾ ਸੀ। ਇਹ ਜਿਹੜੇ ਦੋਹੇ ਭਾਈ ਸਾਹਿਬ ਨੇ, ਡੱਲੇਵਾਲ ਤੇ ਪੰਧੇਰ, ਇਹ ਕਹਿੰਦੇ ਭੱਜ ਕੇ ਮੂਹਰੇ ਮਨੀਟਰ ਬਣ ਜਾਂਗੇ। ਇਹਨਾਂ ਨੇ ਉਹ ਚਾਲ ਚੱਲੀ। ਬਾਕੀਆਂ ਨੇ ਕੋਸ਼ਿਸ਼ ਕੀਤੀ ਤਾਲਮੇਲ ਕਰਨ ਦੀ, ਆਖਰ ਤੱਕ ਹੋਏ, ਮੁੜ ਕੇ ਫੇਰ ਵੀ ਗਏ ਵੀ ਆਪਾਂ ਮੀਟਿੰਗ। ਡੱਲੇਵਾਲ ਤਾਂ ਉਹਨਾਂ 'ਚ ਵੀ ਨਹੀਂ ਆਇਆ। ਪੰਧੇਰ ਆ ਬੜਾ ਵੱਡਾ ਲੂੰਬੜ, ਮੈਂ ਤੁਹਾਨੂੰ ਦੱਸਾਂ, ਇਹ ਪੌਣ ਘੁੱਕੜਾ, ਇਹ ਦੇਖਦਾ ਵੀ ਹਵਾ ਕਿੱਧਰ ਨੂੰ ਚੱਲਦੀ ਆ। ਸੋ ਇਸ ਕਰਕੇ ਇਹ ਮੀਟਿੰਗਾਂ ਚ ਆਉਣ ਲੱਗ ਗਿਆ। ਕਿਸਾਨਾਂ ਦੀ ਫੁੱਟ ਆ ਜਿਹੜੀ ਵਿਚਾਰਕ ਸਾਂਝ ਦੀ ਅਣਹੋਂਦ ਕਰਕੇ ਪੈਦਾ ਹੁੰਦੀ ਹੈ। ਸਮਝਣ ਵਾਲੀ ਗੱਲ ਇਹ ਆ, ਅਕਾਲੀ ਦਲ ਚ ਫੁੱਟ ਇਸ ਕਰਕੇ ਪਈ ਆ ਵੀ ਮਾਰਗ ਸੇਧ ਤੋਂ ਲਹਿ ਗਏ ਉਹ। ਕਿਸਾਨ ਅੰਦੋਲਨ ਖਿੰਡਿਆ ਇਹ ਆ ਵੀ ਜੋ ਮਾਰਗ ਸੇਧ ਇਹਨਾਂ ਨੇ ਹਾਸਲ ਕਰ ਲਈ ਸੀ ਦਿੱਲੀ ਅੰਦੋਲਨ 'ਚ, ਉਹਨੂੰ ਮਜ਼ਬੂਤ ਕਰਨ ਦੀ ਥਾਂ ਉਹ ਤੋਂ ਭਟਕ ਗਏ। ਤੁਸੀਂ ਇਹ ਦੇਖੋ, ਆਪਾਂ ਕਹਿੰਦੇ ਆ ਸਿਆਸਤ ਵਪਾਰ ਬਣ ਗਈ।
ਕਿਸਾਨ ਅੰਦੋਲਨ ਬਾਰੇ ਇੱਕ ਵੀਡੀਓ ਪਾਈ ਕਿਸੇ ਸਾਡੇ ਦੋਸਤ ਨੇ। ਉਹਨੇ ਮੈਨੂੰ ਕਿਹਾ, ਬਾਈ ਜੀ ਇਹ ਸ਼ੇਅਰ ਕਰੋ। ਮੈਂ ਕਿਹਾ ਵੀ ਇਹ ਹਾਲਤ ਨਹੀਂ, ਮੈਂ ਤੇਰੇ ਨੁਕਤਿਆਂ ਨਾਲ ਸਹਿਮਤ ਹਾਂ, ਅੱਜ ਇਹ ਹਾਲਤ ਨਹੀਂ ਹੈ ਕਿ ਮੈਂ ਇਹ ਸ਼ੇਅਰ ਕਰਾਂ। ਸਵਾਲ ਉਹਦੇ ਵਾਜਬ ਸੀ। ਅੱਜ ਜਦੋਂ ਕਿਸਾਨਾਂ ਤੇ ਐਡਾ ਵੱਡਾ ਹਮਲਾ, ਮੈਂ ਸੁਝਾਅ ਤਾਂ ਦੇ ਸਕਦਾ, ਪਰ ਮੁੱਖ ਦੁਸ਼ਮਣ ਭਗਵੰਤ ਮਾਨ ਆ, ਜਿਹੜਾ ਅਮਿਤ ਸ਼ਾਹ ਨਾਲ ਟਿੱਚ ਬਟਨਾਂ ਦੀ ਜੋੜੀ ਵਾਂਗੂ ਜੁੜ ਕੇ ਕੰਮ ਕਰ ਰਿਹਾ। ਇਸ ਕਰਕੇ ਸਾਰਿਆਂ ਨੂੰ ਉਹ ਤੇ ਸਾਂਝ ਕਰਨੀ, ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਹੈ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ।
ਜੀ।
ਆਪਣੇ ਗਿਰਮਾਨ ਮੇ ਸਿਰ ਨੀਵਾਂ ਕਰ ਦੇਖ।
ਜੀ।
ਅਸੀਂ ਜਦੋਂ ਇਨਕਲਾਬ ਵਾਲੇ ਪਾਸੇ ਤੁਰੇ ਹੋਏ ਸੀ, ਅਸੀਂ ਵੀ ਕਹਿੰਦੇ ਹੁੰਦੇ ਜਿੱਤਾਂ ਹੋਣ ਜਾਂ ਹਾਰਾਂ ਘੋਲ ਸਬਕ ਦਿੰਦੇ ਨੇ। ਸਬਕ ਸਿੱਖਣ ਦੀ ਲੋੜ ਆ। ਸਬਕ ਕੋਈ ਨਹੀਂ ਸਿੱਖ ਰਿਹਾ, ਨਾ ਅਕਾਲੀ, ਨਾ ਕਾਂਗਰਸ, ਨਾ ਆਮ ਆਦਮੀ ਪਾਰਟੀ, ਨਾ ਕਿਸਾਨ ਜਥੇਬੰਦੀਆਂ। ਤੇ ਦਿੱਲੀ ਦੀ ਇੱਕ ਨੀਤੀ ਆ ਪੰਜਾਬ ਬਾਰੇ, to create more and more confusion, ਵੀ ਯਾਰ ਜੇ ਇੱਥੇ ਕੋਈ ਵਰਤਾਂਤ ਬਣ ਗਿਆ ਸਾਂਝਾ ਨਾ, ਇਹਨਾਂ ਦੀ ਧੱਕ ਬਹੁਤ ਵੱਡੀ ਆ। ਕਿਸਾਨ ਅੰਦੋਲਨ ਚ ਉਹਨਾਂ ਨੇ ਦੇਖ ਲਿਆ ਤੇ ਅਸੀਂ ਜਾਣੇ ਅਣਜਾਣੇ ਉਹਦਾ ਸ਼ਿਕਾਰ ਹੋਈ ਜਾਂਦੇ ਆ ਜੀ, ਮਾਈ ਵੇਜ ਹਾਈਵੇ। ਤੇ ਫਿਰ ਗੁਰੂ ਸਾਹਿਬ ਨੇ ਤਾਂ ਸਾਨੂੰ ਦੱਸਿਆ ਨਾ, ਸਾਂਝ ਕਰੀਜੇ ਗੁਣਾ ਕੇਰੀ ਛੋੜ ਅਬਗਣ ਚੱਲੀਏ। ਇਹ ਅਸੀਂ ਇੱਕ ਦੂਜੇ ਦੇ ਅਵਗੁਣ ਬਣਾਉਣ ਤੇ ਲੱਗੇ ਹੋਏ ਆ। ਗੁਣਾਂ ਦੀ ਸਾਂਝ ਤਾਂ ਦੱਸੋ ਨਾ ਜੀ ਕੋਈ ਕੀ ਹੈਗੀ ਆ। ਇਹ ਇਸ ਤਰ੍ਹਾਂ ਸਾਰਿਆਂ ਨੂੰ ਸੋਚਣਾ ਤੇ ਚੱਲਣਾ ਚਾਹੀਦਾ।
ਹੁਣ ਜਿੱਦਾਂ ਪੰਜਾਬ ਸਰਕਾਰ ਨੇ ਮੀਟਿੰਗ ਦਾ ਸੱਦਾ ਦਿੱਤਾ ਹੈ ਕਿਸਾਨਾਂ ਨੂੰ, ਤੇ ਉਗਰਾਹਾਂ ਸਾਹਿਬ ਦਾ ਬਿਆਨ ਆਇਆ ਵੀ ਪਹਿਲਾਂ ਸਾਨੂੰ ਗਰੰਟੀ ਦਿਓ ਵੀ ਸਾਨੂੰ ਤੁਸੀਂ ਮੀਟਿੰਗ ਲਈ ਸੱਦ ਕੇ ਗ੍ਰਿਫਤਾਰ ਨਹੀਂ ਕਰੋਗੇ। ਇਹ ਸਾਰੇ ਵਰਤਾਰੇ ਨੂੰ ਕਿੱਦਾਂ ਦੇਖਦੇ?
ਗਲਤ ਗੱਲ ਹੈ। ਕਿਉਂ ਗਰੰਟੀ ਦੇਣ ਤੁਹਾਨੂੰ ਜੀ? ਉਹ ਤੁਹਾਨੂੰ ਨਹੀਂ ਦੱਸ ਰਿਹਾ ਵੀ ਕੀ ਹੋਇਆ। ਤੁਹਾਡਾ ਹੁਣ ਮੀਟਿੰਗ ਤੇ ਜਾਣ ਦੀ ਕੋਈ ਮਤਲਬ ਨਹੀਂ। ਮੇਰਾ ਕਿਸਾਨ ਜਥੇਬੰਦੀਆਂ ਨੂੰ ਸੁਝਾਅ, ਜੁੱਤੀ ਦੀ ਨੋਕ ਤੇ ਸੱਦਾ ਠਹਿਰਾਉਣ ਤੇ ਮੁੜ ਕੇ ਸਿਰ ਜੋੜ ਕੇ ਬੈਠਣ, ਪੰਜਾਬ ਦੀਆਂ ਮੰਗਾਂ ਖਾਤਰ ਅੰਦੋਲਨ ਸ਼ੁਰੂ ਕਰਨ, ਨਾਲ ਦਿੱਲੀ ਖਿਲਾਫ ਵੀ ਕਰਨ। ਵੱਡੀਆਂ ਮੰਗਾਂ ਦਿੱਲੀ ਨਾਲ ਸੰਬੰਧਿਤ ਨੇ ਤੇ ਕੋਈ ਰੌਲਾ ਨਹੀਂ ਹੈਗਾ। ਜਦੋਂ ਅੰਦੋਲਨ ਕਰੋਗੇ ਨਾ, ਫਿਰ ਇਹ ਸੱਦਾ ਦਊ ਤੁਹਾਨੂੰ ਗੱਲਬਾਤ ਲਈ, ਫੇਰ ਜਾਇਓ। ਉਦੋਂ ਪਹਿਲਾਂ ਹੁਣ ਜਾਣ ਦਾ ਮਤਲਬ ਤੇ ਇਹ ਹੈ ਨਾ ਵੀ ਅਗਲੇ ਦੀ ਪੱਗ ਲਾਹ ਕੇ ਤੁਸੀਂ ਰੋਲਤੀ ਤੇ ਮੁੜ ਕੇ ਉਹਨੂੰ ਕਹਿੰਦੇ ਆ ਮੇਰੇ ਸਾਹਮਣੇ ਬੈਠ ਕੇ ਗੱਲਾਂ ਕਰ। ਇਸ ਕਰਕੇ ਇਹਨਾਂ ਦੀਆਂ ਚਤਰਾਈਆਂ ਛੱਡ ਦੇਣੀਆਂ ਚਾਹੀਦੀਆਂ। ਉਗਰਾਹਾਂ ਸਾਹਿਬ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਸਰਕਾਰਾਂ ਨੇ ਸਬਕ ਸਿੱਖ ਲਿਓ ਘੋਲ ਤੋਂ, ਤੁਸੀਂ ਨਹੀਂ ਸਿੱਖੇ। ਸਬਕ ਸਿੱਖੋ, ਸਬਕ ਸਿੱਖੋ।
ਪਰ ਜਿਸ ਤਰ੍ਹਾਂ ਫੁੱਟ ਪਈ ਸੀ ਕਿਸਾਨ ਅੰਦੋਲਨ 'ਚ ਤੇ ਅੱਜ ਜੋ ਹਾਲਾਤ ਹੋਏ ਆ, ਮਤਲਬ 5 ਮਾਰਚ ਨੂੰ ਜਿਹੜਾ ਐਸਕੇਐਮ ਦਾ ਚੰਡੀਗੜ੍ਹ ਜਾਣ ਦਾ ਸੱਦਾ ਸੀ, ਉਹ ਵੀ ਪੰਜਾਬ ਸਰਕਾਰ ਨੇ ਠੁੱਸ ਕਰਤਾ। ਉਸ ਤੋਂ ਬਾਅਦ ਜਿਹੜੇ ਅਲੱਗ ਹੋਏ ਸੀ ਸ਼ੰਭੂ ਖਨੌਰੀ ਮੋਰਚੇ ਤੇ, ਉਹਨਾਂ ਨੂੰ ਵੀ ਉਹਨਾਂ ਨੇ ਹੂੰਝਤਾ। ਹੁਣ ਕੀ ਸਮਾਂ ਆ ਗਿਆ ਕਿ ਇਹਨਾਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ ਹੈ? ਔਰ ਹੁਣ ਕੀ ਇਹਨਾਂ ਨੂੰ ਸਬਕ ਸਿੱਖ ਕੇ ਇੱਕ ਮੁੱਠ ਇਕਜੁੱਟ ਤਾਕਤ ਦਾ ਮੁਜ਼ਾਹਰਾ ਕਰਨ ਦਾ ਟਾਈਮ ਮੰਨਦੇ ਹੋ?
ਕਿਸਾਨ ਜਥੇਬੰਦੀਆਂ 'ਚ ਨਾ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਕਮਿਊਨਿਸਟ ਵਿਚਾਰਧਾਰਾ ਤੋਂ ਪ੍ਰਭਾਵਿਤ ਨੇ।
ਲੈਨਨ ਨੇ ਕਿਹਾ ਸੀ ਇੱਕ ਵਾਰ, ਕਹਿੰਦਾ ਜਦੋਂ ਵਿਚਾਰਧਾਰਕ ਰੋਲ ਘਚੋਲਾ ਫੈਲ ਜੇ, ਉਦੋਂ ਜਮਾਤੀ ਲੜਾਈ ਵਿਚਾਰਾਂ ਦੇ ਖੇਤਰ 'ਚ ਕੇਂਦਰਿਤ ਹੋ ਜਾਂਦੀ ਹੈ। ਸੋ ਇਹਨਾਂ ਨੂੰ ਵਿਚਾਰਾਂ ਦੀ ਸਾਂਝ ਕਰਨ ਲਈ ਉੱਥੇ ਧਿਆਨ ਕੇਂਦਰਿਤ ਕਰਨਾ ਚਾਹੀਦਾ। ਕੋਈ ਠੀਕ ਆ, ਪੁਤਲੇ ਸਾੜ ਤੇ ਵਿਰੋਧ ਕਰਤਾ ਇਹਦਾ ਜੋ ਕਿਸਾਨਾਂ ਨਾਲ ਕੀਤਾ, ਪਰ ਇਹ ਭਾਣਾ ਵਾਪਰਿਆ ਕਿਉਂ ਆ? ਸਰਕਾਰ ਬਾਰੇ ਲਾਡਲਾ ਘੋਲ ਸੀ ਨਾ ਹੁਣ ਤੱਕ ਤਾਂ ਭਗਵੰਤ ਮਾਨ ਨਾਲ। ਭਗਵੰਤ ਮਾਨ ਵੀ ਕਹਿੰਦੇ ਤੁਸੀਂ ਤਾਂ ਸਾਡੇ ਬਜ਼ੁਰਗਾਂ ਵਰਗੇ ਹੋ, ਮੈਂ ਤਾਂ ਜੈਨ ਡੋਰੀਆਂ ਲਾਉਂਦਾ ਰਿਹਾ, ਮੈਂ ਤਾਂ ਪੱਖਾ ਦਾ ਐਂ ਕਰਦਾ ਰਿਹਾ। ਖੇਤੀ ਇਹਦੇ ਬਾਪ ਨੇ ਨਹੀਂ ਕਦੇ ਕੀਤੀ, ਪਤਾ ਨਹੀਂ ਇਹ ਕਿਸਾਨਾਂ ਦੇ ਖੇਤਾਂ 'ਚ ਕਦੋਂ ਜਾਂਦਾ ਰਿਹਾ। ਪੈਰੀਂ ਹੱਥ ਲਾਉਂਦਾ ਹੁੰਦਾ ਸੀ ਕਿਸਾਨ ਆਗੂਆਂ ਦੇ, ਮੀਟਿੰਗਾਂ ਦੇ ਵਿੱਚ ਵੀ ਐਂ ਬੋਲਦਾ ਹੁੰਦਾ ਸੀ ਤੇ ਕਹਿੰਦਾ ਸੀ ਮੈਂ ਮਿੱਤਰ ਕੀੜਾ ਤੁਹਾਡਾ। ਉਹ ਆਪਾਂ ਪਹਿਲਾਂ ਗੱਲ ਕਹਿ ਦਿੱਤੀ ਤੁਹਾਨੂੰ ਨਾ ਵੀ ਇਹ ਛਲੇਡਾ ਸਿਆਸਤ ਆ, ਮਿੱਤਰ ਕੀੜਾ ਬਣਿਆ, ਕਿਸਾਨਾਂ ਨੂੰ ਜੱਫੀ ਪਾਈ। ਉਹ ਕਹਿੰਦੇ ਲੜ ਜੇ ਪਦਮ ਚੱਲੇ ਨਾ ਕਦਮ, ਐਡਾ ਜ਼ਹਿਰੀਲਾ ਡੰਗ ਮਾਰਿਆ ਕਿਸਾਨ ਅੰਦੋਲਨ ਤੇ। ਗੱਲਬਾਤਾਂ ਦਾ ਭੁੱਲ ਜਾਣ, ਹੁਣ ਆਪਣੀ ਤਾਕਤ ਇਕੱਠੀ ਕਰਨ, ਵਿਚਾਰਾਂ 'ਚ ਨਿਖਾਰ ਲਿਆਉਣ, ਸਹੀ ਘੋਲ ਰੂਪ ਬਣਾਉਣ, ਫਿਰ ਸਰਕਾਰ ਨਾਲ ਗੱਲ ਕਰਨ ਵਾਲੇ ਪਾਸੇ ਤੁਰਨ। ਉਦੋਂ ਪਹਿਲਾਂ ਆਹ ਸਾਨੂੰ ਸੱਦ ਲਿਆ ਜੀ, ਗਰੰਟੀ ਦੇ ਦਿਓ ਜੀ, ਨਾ ਗਰੰਟੀ ਦੇ ਦਿਓ, ਇਹ ਤਾਂ ਫਿਰ ਉਹਨਾਂ ਦੇ ਜਾਲ 'ਚ ਫਸਣ ਵਾਲੀ ਗੱਲ ਆ।
ਕੀ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਨੁਕਸਾਨ ਨਹੀਂ ਨਜ਼ਰ ਆ ਰਿਹਾ? ਕੀ ਉਹਨਾਂ ਨੂੰ ਦਿਖ ਨਹੀਂ ਰਿਹਾ ਜਾਂ ਉਹ ਜਾਣ ਕੇ ਨਹੀਂ ਅਣਦੇਖੀ ਕਰ ਰਹੇ ਨੇ ਜਿਹੜਾ ਉਹਨਾਂ ਦਾ ਸਿਆਸੀ ਨੁਕਸਾਨ ਹੋ ਰਿਹਾ?
ਅਸਲ 'ਚ ਨਾ ਪੰਜਾਬ ਜੜੋਂ ਉਖੜਿਆ ਹੋਇਆ, ਮਤਲਬ ਇਸ ਕਰਕੇ ਬਰੋਲਾਵਾਦੀ ਸਿਆਸਤ ਆ ਜਿਹੜੀ ਇੱਥੇ ਉੱਠਦੀ ਆ ਬਾਰ-ਬਾਰ। ਇਹਨਾਂ ਨੂੰ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਇਹਨਾਂ ਨੂੰ ਉਧਰਲੇ ਪਾਸੇ ਧਿਆਨ ਦੇਣਾ ਚਾਹੀਦਾ। ਕਿਸਾਨ ਯੂਨੀਅਨਾਂ ਨੂੰ ਸਿਰਫ ਆਰਥਿਕਵਾਦੀ ਮੰਗਾਂ ਨਹੀਂ ਚੱਕਣੀਆਂ ਚਾਹੀਦੀਆਂ। ਵਾਘਾ ਬਾਰਡਰ ਦੀ ਗੱਲ ਮੈਂ ਕੀਤੀ ਆ, ਨਹਿਰੀ ਪਾਣੀ ਦੀ ਗੱਲ ਕੀਤੀ ਆ, ਕੌਮਾਂਤਰੀ ਉਡਾਣਾਂ ਦੀ ਗੱਲ ਕੀਤੀ ਆ। ਪੰਜਾਬ ਦੀਆਂ ਸੜਕਾਂ ਟੁੱਟੀਆਂ ਪਈਆਂ ਨੇ ਸਾਰੀਆਂ। ਤੁਸੀਂ ਅੱਜ ਆਏ ਹੋ ਇੱਥੇ, ਤੁਸੀਂ ਦੇਖ ਲਿਆ ਨਾ ਲਿੰਕ ਸੜਕਾਂ ਦਾ ਹਾਲ।
ਬਿਲਕੁਲ।
ਤੇ ਉਹ ਸਾਰਾ ਕੁਝ ਇਹਨਾਂ ਕਰਕੇ ਹੀ ਆ। ਮਤਲਬ ਆਮਦਨ ਦਾ ਸਾਧਨ ਕੋਈ ਵਧਿਆ ਨਹੀਂ, ਕਰਜ਼ਾ ਹਨੂਮਾਨ ਦੀ ਪੂੰਛ ਵਾਂਗੂ ਵਧ ਰਿਹਾ। ਪੰਜਾਬ ਦੇ ਕਿਸਾਨਾਂ ਨੂੰ ਸਹੀ ਸਿਆਸਤ ਤੋਂ ਸੇਧ ਲੈਣੀ ਚਾਹੀਦੀ ਹੈ। ਚਾਹੇ ਜਨਤਕ ਜਥੇਬੰਦੀਆਂ ਨੇ, ਸਿਆਸੀ ਪਾਰਟੀਆਂ ਵਾਲਾ ਰੋਲ ਨਹੀਂ ਨਿਭਾ ਸਕਦੀਆਂ, ਪਰ ਇਹ ਤਾਂ ਦੱਸ ਸਕਦੀਆਂ ਨਾ ਪੰਜਾਬ 'ਚ ਸਿਆਸਤ ਕਿਹੋ ਜਿਹੀ ਹੋਣੀ ਚਾਹੀਦੀ ਹੈ। ਜਦੋਂ ਦਿੱਲੀਓਂ ਆਇਆ, ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਚੋਣਾਂ ਨਹੀਂ ਲੜ ਸਕਦੇ, ਚੋਣਾਂ ਤੇ ਇਕੱਠੇ ਨਹੀਂ ਹੋ ਸਕਦੇ, ਕਿਉਂਕਿ ਮੈਨੂੰ ਪਤਾ ਵੀ ਇਹਨਾਂ ਦੀਆਂ ਚਾਲਕ ਸ਼ਕਤੀਆਂ ਨੇ ਜਿਹੜੀਆਂ, ਉਹਨਾਂ ਦੀ ਅੱਡ ਅੱਡ ਪਹੁੰਚ ਆ, ਨਹੀਂ ਹੋ ਸਕਣੀਆਂ। ਤੁਸੀਂ ਇੱਕ ਕੰਮ ਕਰ ਸਕਦੇ ਹੋ, ਜਿਵੇਂ ਪਹਿਲਾਂ ਤੁਸੀਂ ਮੀਟਿੰਗ ਬੁਲਾਉਂਦੇ ਸੀ ਨਾ, ਸਾਰੀਆਂ ਪਾਰਟੀਆਂ ਆਉਂਦੀਆਂ ਸੀ। ਤੁਸੀਂ ਕਹੋ ਤੁਸੀਂ ਪੰਜਾਬ ਦੀਆਂ ਚੋਣਾਂ ਲੜ ਰਹੇ ਹੋ, ਸਾਡੇ ਕੋਲ ਆਓ, ਦੱਸੋ ਤੁਸੀਂ ਖੇਤੀ ਲਈ ਕੀ ਕਰੋਗੇ, ਨੌਕਰੀਆਂ ਲਈ ਕੀ ਕਰੋਗੇ, ਪੜ੍ਹਾਈ ਲਈ ਕੀ ਕਰੋਗੇ, ਕਰਜ਼ੇ ਲਈ ਕੀ ਕਰੋਗੇ, ਮਜ਼ਦੂਰਾਂ ਲਈ ਕੀ ਕਰੋਗੇ। ਤੁਸੀਂ ਉਹਨਾਂ ਸਾਹਮਣੇ ਸਵਾਲ ਉਠਾਓ, ਸਾਰੀਆਂ ਵੀਡੀਓ ਬਣਨਗੀਆਂ, ਰਿਕਾਰਡ ਹੋਣਗੀਆਂ। ਇਹਨਾਂ ਨੇ ਤਾਂ ਐਡੀ ਚਾਲ ਚੱਲੀ, ਮੁਲਕ 'ਚ ਇੱਕ ਸਵਾਲ ਉੱਭਰਿਆ ਆਇਆ ਸੀ, ਚੋਣ ਮੈਨੀਫੈਸਟੋ ਨੂੰ ਕਾਨੂੰਨੀ ਦਸਤਾਵੇਜ਼ ਮੰਨੋ ਤਾਂ ਕਿ ਜਵਾਬਦੇਹੀ ਹੋਵੇ।
ਬਿਲਕੁਲ।
ਲੋਕਾਂ ਤੋਂ ਤੁਸੀਂ MOU ਆ ਤੁਹਾਡਾ, ਮੈਮੋਰੰਡਮ ਆਫ ਅੰਡਰਸਟੈਂਡਿੰਗ, ਤੁਸੀਂ ਕਹਿੰਦੇ ਹੋ 5 ਸਾਲ ਸਾਨੂੰ ਸੱਤਾ ਦਿਓ, ਅਸੀਂ ਤੁਹਾਡਾ ਕਰਾਂਗੇ, ਕਰਦੇ ਹੋ ਨਹੀਂ। ਇਹਨਾਂ ਨੇ ਨਵੀਂ ਚਾਲ ਚੱਲੀ, ਮੈਨੀਫੈਸਟੋ ਹੀ ਉਡਾਤਾ, ਗਰੰਟੀਆਂ।
ਕੇਜਰੀਵਾਲ ਕੀ ਗਰੰਟੀ ਹੈ, ਮੋਦੀ ਕੀ ਗਰੰਟੀ ਹੈ। ਗਰੰਟੀ ਇੱਕ ਥਾਂ ਤੇ ਸਵਾਲ ਪੁੱਛਿਆ, ਇਹ ਗਰੰਟੀਆਂ ਪੂਰੀਆਂ ਕਿਵੇਂ ਕਰੋਗੇ? ਕਹਿੰਦਾ 20,000 ਕਰੋੜ ਰੁਪਇਆ ਤਾਂ ਮੈਂ ਆਪਣਾ ਰੇਤੇ ਚੋਂ, 34,000 ਕਰੋੜ ਰੁਪਇਆ ਸਰਕਾਰੀ ਟੈਂਡਰਾਂ ਚੋਂ। ਉਹ ਕਹਿੰਦੇ ਕਿਵੇਂ? ਦਿੱਲੀ ਇੱਕ ਪੁਲ ਸੀ, 250 ਕਰੋੜ ਦਾ ਠੇਕਾ ਸੀ, ਮੈਂ ਦੁਬਾਰੇ ਟੈਂਡਰ ਲਾਇਆ, 150 ਕਰੋੜ ਦਾ ਆ ਗਿਆ। 34,000 ਕਰੋੜ ਮੈਂ ਐਂ ਟੈਂਡਰਾਂ ਚੋਂ ਕੱਢੂੰ। ਕੁਲਦੀਪ ਧਾਲੀਵਾਲ ਸਾਡਾ ਮਿੱਤਰ ਆ ਪੁਰਾਣਾ, ਅਸੀਂ ਇੱਕ ਘੇਰੇ 'ਚ ਰਹੇ ਆ। ਕਹਿੰਦਾ ਸਭ ਤੋਂ ਵੱਡਾ ਘਪਲਾ ਲਾਕਿੰਗ ਟਾਈਲਾਂ 'ਚ ਹੋਇਆ। ਮਤਲਬ ਬੀਡੀਓ ਨੇ, ਐਮਐਲਏ ਨੇ ਰਲ ਕੇ ਭੱਠੀਆਂ ਲਾ ਲੀਆਂ, 16 ਰੁਪਏ ਦੀ ਲਾਕਿੰਗ ਟਾਈਲ ਆ। ਆਸ਼ੂ ਫੜਿਆ ਟੈਂਡਰਾਂ 'ਚ ਘਪਲੇ ਦਾ। ਹੁਣ ਇਹ ਦੱਸਣ ਨਾ ਵੀ ਕਿਹੜਾ ਟੈਂਡਰ ਤੁਹਾਡੇ ਪਹਿਲੇ ਨਾਲੋਂ ਪਾਰਦਰਸ਼ੀ ਆ। ਸੋ ਇਹ ਇਸ ਕਰਕੇ ਜਿਹੜੀ ਜਵਾਬਦੇਹੀ ਪਾਰਦਰਸ਼ਤਾ ਦੀ ਸਿਆਸਤ ਆ ਜਿਹੜੀ, ਇਹ ਕਿਸਾਨਾਂ ਨੂੰ ਹੱਕ ਆ ਪੁੱਛਣ ਦਾ। ਅਸੀਂ ਉਦੋਂ ਨਾਅਰੇ ਲਾਉਂਦੇ ਸੀ, ਘੇਰ ਘੇਰ ਪੁੱਛੋ ਵੋਟਾਂ ਪਾਉਣ ਵਾਲਿਓ, ਤੁਹਾਡਾ ਕਿਉਂ ਹੈ ਮੰਦਾ ਹਾਲ? ਕੱਲਾ ਮੰਦਾ ਹਾਲ ਇਹ ਨਹੀਂ, ਇਹ ਕਿਸਾਨੀ ਦੀ ਮੰਗ ਕਿਉਂ ਨਹੀਂ ਮੰਨੀ, ਸਾਡੇ ਪਿੰਡ ਦਾ ਹਾਲ ਤੁਸੀਂ ਕੀ ਕਰਤਾ, ਆਹ ਕੀ ਕਰਤਾ, ਸਾਰੇ ਸਵਾਲ ਪੁੱਛੋ ਉਹਨਾਂ ਨੂੰ। ਇਸ ਪਾਸੇ ਜਦੋਂ ਤੁਰਨਗੇ, ਆਮ ਤੌਰ ਤੇ ਕਹਿੰਦੇ ਨੇ ਲੋਕ ਬੜੇ ਸਿਆਣੇ ਹੋ ਗਏ। ਲੋਕਾਂ ਕੋਲੇ ਜਾਣਕਾਰੀ ਤਾਂ ਆ ਗਈ ਬਹੁਤ, ਅਕਲ ਘਟ ਗਈ। ਜਾਣਕਾਰੀ ਹੋਰ ਚੀਜ਼ ਹੁੰਦੀ ਆ, ਅਕਲ ਹੋਰ ਚੀਜ਼ ਹੁੰਦੀ ਹੈ।
ਸੂਚਨਾਵਾਂ ਇਕੱਠੀਆਂ ਹੋ ਗਈਆਂ।
ਹਾਂ, ਇਹ ਇਸ ਕਰਕੇ ਅਕਲ ਇਕੱਠੀ ਕਰਨ ਦੀ ਲੋੜ ਆ। ਅਕਲ ਉਦੋਂ ਆਊ, ਉਹ ਬਾਬੇ ਨਾਨਕ ਨੇ ਕਿਹਾ, ਗੁਰਮੁਖ ਬੈਠੇ ਸਫਾਂ ਵਿਛਾਏ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਜਦੋਂ ਕਹਿੰਦੇ ਦੁੱਖ ਹੋਵੇ ਕੋਠੇ ਚੜ੍ਹ ਕੇ ਢੋਲ ਵਜਾਈਂਦਾ, ਮੁਸੀਬਤ ਹੋਵੇ ਕੰਧ ਤੋਂ ਸਲਾਹ ਲੈਣੀ ਚਾਹੀਦੀ ਹੈ। ਜਥੇਬੰਦੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਰਾਹ ਪੈਣਾ ਚਾਹੀਦਾ।
ਪਰ ਜਿੱਦਾਂ ਤੁਸੀਂ ਕਿਹਾ ਕਿ ਸਰਕਾਰਾਂ ਤੋਂ ਸਵਾਲ ਲੋਕ ਪੁੱਛਣ, ਤੁਸੀਂ ਸਵਾਲ ਪੁੱਛਦੇ ਹੋ, ਵੱਖ-ਵੱਖ ਚੈਨਲਾਂ ਤੇ ਪੁੱਛਦੇ ਹੋ, ਤਾਂ ਜੇਕਰ ਤੁਹਾਡੇ ਸਵਾਲਾਂ ਤੋਂ ਤੁਹਾਨੂੰ ਜੇਲ੍ਹ 'ਚ ਡੱਕਿਆ ਜਾਂਦਾ ਤਾਂ ਫਿਰ ਆਮ ਬੰਦਾ ਜਿਹੜਾ ਤੁਹਾਡੇ ਜਿੰਨੀ ਸਮਝ, ਤੁਹਾਡੇ ਜਿੰਨੀ ਜੁਰਤ ਨਹੀਂ ਰੱਖਦਾ, ਇਸੇ ਗੱਲੋਂ ਤਾਂ ਡਰਦਾ ਉਹ।
ਸੁਖਪਾਲ, ਦੇਖੋ, ਉਹਨਾਂ ਕੇਸਾਂ ਦੇ ਖਿਲਾਫ ਲੜਦੇ ਰਹੇ ਉਹ ਜਦੋਂ ਇਕੱਠੇ ਸੀ। ਆਪਦੀ ਸਰਕਾਰ ਆ ਗਈ, ਉਹਨਾਂ ਕੇਸਾਂ 'ਚ ਉਹਨੂੰ ਡੰਗ ਲਿਆ। ਉਹਨੂੰ ਫੜਿਆ ਕਿਵੇਂ? ਜਿਵੇਂ ਗੈਂਗਸਟਰ ਹੁੰਦਾ, ਕੰਧਾਂ ਟੱਪ ਕੇ। ਮੈਨੂੰ ਕਿਵੇਂ ਫੜਿਆ? ਮੈਂ ਤਾਂ ਘਰੇ ਬੈਠਾ ਸੀ। ਮੈਂ ਕਹਿੰਦਾ ਅੱਜ ਵੀ ਮੈਨੂੰ ਕਹਿੰਦੇ ਨੇ ਮਾਲੀ ਬਚ। ਮੈਂ ਕਹਿੰਦਾ ਪੰਜਾਬ ਪੁਲਿਸ ਕਹੇ ਤੁਹਾਡੇ ਤੇ ਕੇਸ ਦਰਜ ਹੋ ਗਿਆ, ਇੰਨੇ ਵਜੇ ਫਲਾਣੇ ਥਾਣੇ 'ਚ ਆਓ, ਮੈਂ ਆਊਂ। ਜੇ ਇਹਨਾਂ 'ਚ ਹਿੰਮਤ ਆ, ਇਹ ਕਹਿਣ ਤੈਨੂੰ ਫੜਨਾ, 5 ਦਿਨ ਦਿੱਤੇ, ਭੱਜ ਲੈ ਜਿੱਧਰ ਨੂੰ ਭੱਜਣਾ, ਮੈਨੂੰ ਫੜ ਕੇ ਦਿਖਾ ਦੇਣ, ਜ਼ੋਰ ਲਾ ਲੈਣ, ਮੈਂ ਸਾਰਾ ਕੁਝ ਦੇਖਿਆ ਹੋਇਆ। ਸੋ ਇਸ ਕਰਕੇ ਬਾਈ ਜੀ, ਜਿਹੜੀ ਵਿਚਾਰਾਂ ਦੀ ਆਜ਼ਾਦੀ ਆ, ਸਵਾਲ ਪੁੱਛਣ ਦੀ ਆਜ਼ਾਦੀ ਆ, ਜਦੋਂ ਇਹਦੀ ਉਹ ਸੰਘੀ ਘੁੱਟਤੀ, ਬਾਕੀ ਰਹਿ ਕੀ ਗਿਆ? ਮੈਂ ਕਹਿੰਦਾ ਮੇਰਾ ਐਡਾ ਸਾਥ ਦਿੱਤਾ ਲੋਕਾਂ ਨੇ, ਜਿਨ੍ਹਾਂ ਦੀ ਮੈਂ ਆਲੋਚਨਾ ਕਰਦਾ ਸੀ, ਉਹ ਕਹਿੰਦੇ ਸੀ ਮਾਲੀ ਸਾਡੀ ਆਲੋਚਨਾ ਕਰਦਾ। ਮੈਂ ਆਲੋਚਨਾ ਦੋਸਤਾਂ ਵਾਲੀ ਕਰਦਾ ਸੀ ਉਹਨਾਂ ਦੀ, ਪਰ ਉਹਨੂੰ ਹੱਕ ਆ ਬੋਲਣ ਦਾ। ਮੇਰੀ ਜਿੱਤ ਕੀ ਸੀ ਜੀ? ਮੈਂ ਤਾਂ ਇੱਕ ਐਲਾਨ ਕੀਤਾ ਸੀ, ਮੈਂ ਜ਼ਮਾਨਤ ਨਹੀਂ ਕਰਾਉਣੀ, ਦੇਖਦੇ ਆ ਜੇਲ੍ਹ ਚ ਅੰਦਰ ਰੱਖਦਾ ਕਿਵੇਂ ਰੱਖਦਾ। ਇਹੀ ਗੱਲ ਕਹੀ ਸੀ। ਜਿੱਤ ਤਾਂ ਲੋਕਾਂ ਨੇ ਘੋਲ ਲੜਿਆ, ਉਸ ਕਰਕੇ ਜਿੱਤ ਹੋਈ ਹੈ ਸਾਰੇ ਦੀ।
ਇਸ ਕਰਕੇ ਜਿਹੜਾ ਮਨੁੱਖੀ ਅਧਿਕਾਰਾਂ ਦੀ ਗੱਲ ਆ, ਬੋਲਣ ਦੀ ਆਜ਼ਾਦੀ ਦੀ ਗੱਲ ਆ, ਇਹ ਤੁਹਾਡਾ ਕਿੰਨਾ ਵੀ ਸਿਆਸੀ ਤੌਰ ਤੇ ਵਿਰੋਧੀ ਕੋਈ ਆ, ਜਿਹੜਾ ਸਰਕਾਰ ਦੇ ਖਿਲਾਫ ਲੜਦਾ, ਤੁਸੀਂ ਪਹਿਲਾਂ ਕਿੰਨੇ ਲੜੇ ਹੋਏ ਹੋ, ਉਹਦੇ ਹੱਕ 'ਚ ਖੜਨ ਦੀ ਜਾਚ ਸਿੱਖਣੀ ਚਾਹੀਦੀ ਆ। ਇਹ ਚੰਗੀ ਗੱਲ ਹੋਈ ਆ, ਮੇਰੇ ਵੇਲੇ ਵੀ ਹੋਈ ਆ। ਤੁਹਾਡੇ ਬਠਿੰਡੇ ਦੇ ਇੱਕ ਪੱਤਰਕਾਰ ਤੇ ਕੇਸ ਦਰਜ ਹੋਇਆ ਸੀ, ਉਦੋਂ ਵੀ ਉਹੀ ਆਵਾਜ਼ ਉੱਠੀ, ਵਾਪਸ ਲੈਣਾ ਪਿਆ ਨਾ।
ਜੀ ਬਿਲਕੁਲ।
ਸੋ ਪੁਲਿਸ ਰਾਜ ਵੱਲ ਪੰਜਾਬ ਧੱਕਿਆ ਜਾ ਰਿਹਾ, ਸਮਝ ਆਉਣਾ ਚਾਹੀਦਾ ਲੋਕਾਂ ਨੂੰ। ਮੁਕਾਬਲੇ ਯੂਪੀ 'ਚ ਜਾ ਕੇ ਗਰੀਬ ਮੁੰਡਿਆਂ ਦੇ ਬਣਾਤੇ ਫੜ ਕੇ, ਉਹੀ ਕੱਪੜਿਆਂ 'ਚ ਪਹਿਲਾਂ ਫੋਟੋਆਂ ਖਿੱਚੀਆਂ ਨੇ, ਉਹੀ ਫੋਟੋਆਂ ਮੁਕਾਬਲੇ 'ਚ ਰਿਲੀਜ਼ ਕਰਤੀਆਂ। ਸਵਰਨ ਘੋਟਣੇ ਦਾ ਮੁੰਡਾ ਸਤਿੰਦਰ ਆ, ਮੁਕਾਬਲੇ ਜਾਂਦਾ, ਹਥਿਆਰ ਕੱਢਣ ਲੱਗਿਆ ਸੀ, ਮੁਕਾਬਲੇ ਬਣਾਉਣ ਲੱਗਿਆ ਹੋਇਆ, ਟੰਗਾਂ 'ਚ ਗੋਲੀਆਂ ਹਰ ਇੱਕ ਦੇ ਮਾਰਨ ਲੱਗੇ ਨੇ। ਇਹਨੇ ਛਾਤੀ 'ਚ ਛੁਰਾ ਮਾਰਿਆ, ਪੁਲਿਸ ਦੀਆਂ ਗੋਲੀਆਂ ਛਾਤੀ 'ਚ ਲੱਗਣਗੀਆਂ। ਸਮਝ ਲੈਣਾ ਚਾਹੀਦਾ ਪੰਜਾਬ 'ਚ ਪੁਲਿਸ ਰਾਜ ਆ ਗਿਆ, ਉਹ ਦੌਰ ਸ਼ੁਰੂ ਹੋ ਗਿਆ, ਚਾਹੇ ਉਹ ਜਿਹਾ ਨਹੀਂ ਹੋਊਗਾ, ਪਰ ਪੁਲਿਸ ਰਾਜ ਬਣਾਇਆ ਜਾ ਰਿਹਾ ਪੰਜਾਬ ਸਟੇਟ ਨੂੰ। ਇਸ ਕਰਕੇ ਉਦੋਂ ਜਦੋਂ ਜਰਮਨ 'ਚ ਆਇਆ ਨਾ ਫਾਸ਼ੀਵਾਦ, ਉਦੋਂ ਪਾਬਲੋ ਨਰੂਦਾ ਦੀ ਸ਼ਾਇਦ ਇੱਕ ਕਵਿਤਾ ਸੀ, ਉਹ ਕਮਿਊਨਿਸਟਾਂ ਨੂੰ ਲੈਣ ਆਏ, ਮੈਂ ਨਹੀਂ ਬੋਲਿਆ ਵੀ ਮੈਂ ਕਿਹੜਾ ਕਮਿਊਨਿਸਟ ਹਾਂ। ਫਿਰ ਉਹ ਯਹੂਦੀਆਂ ਨੂੰ ਲੈਣ ਆਏ, ਮੈਂ ਕਿਹਾ ਮੈਂ ਕਿਹੜਾ ਯਹੂਦੀ ਹਾਂ। ਫਿਰ ਉਹਨੂੰ ਲੈਣ ਆਏ, ਮੈਂ ਕਿਹੜਾ ਹੋਆ। ਕਹਿੰਦਾ ਜਦੋਂ ਮੈਨੂੰ ਲੈਣ ਆਏ ਕੋਈ ਬੋਲਣ ਵਾਲਾ ਨਹੀਂ ਸੀ। ਉਹੀ ਜਿਹੀ ਹਾਲਤ ਪੰਜਾਬ 'ਚ ਬਣਾਈ ਜਾ ਰਹੀ ਆ। ਇਤਿਹਾਸ ਤੋਂ ਸਬਕ ਸਿੱਖੇ ਜਾਂਦੇ ਨੇ, ਪ੍ਰੇਰਨਾ ਲਈ ਜਾਂਦੀ ਆ, ਸਾਨੂੰ ਉਸ ਪਾਸੇ ਤੁਰਨਾ ਚਾਹੀਦਾ।
ਤੁਸੀਂ ਸੁਣਿਆ, ਮਾਲਵਿੰਦਰ ਮਾਲੀ ਹੋਰਾਂ ਨੇ ਪੰਜਾਬ ਦੇ ਇਸ ਟਾਈਮ ਦੇ ਪੂਰੇ ਸਿਨੈਰੀਓ ਦੇ ਉੱਪਰ ਆਪਣੀ ਗੱਲ ਰੱਖੀ ਹੈ। ਉਹਨਾਂ ਨੇ ਕੁਝ ਰਾਇਆਂ ਦਿੱਤੀਆਂ ਨੇ, ਕੁਝ ਸਲਾਹਾਂ ਦਿੱਤੀਆਂ ਨੇ, ਕੁਝ ਚੇਤਾਵਨੀਆਂ ਤੇ ਕੁਝ ਲਲਕਾਰਾਂ ਦਿੱਤੀਆਂ ਨੇ। ਪੂਰੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਚਾਰ ਨੁਕਤਿਆਂ ਦੇ ਉੱਪਰ ਸੋਚਣਾ ਜ਼ਰੂਰ ਚਾਹੀਦਾ ਹੈ। ਬਹੁਤ ਮਿਹਰਬਾਨੀ ਮਾਲੀ ਸਾਹਿਬ।
ਸ਼ੁਕਰੀਆ ਜੀ।